ਪੰਜਾਬ ਦੇ ਹਰ ਕੋਨੇ ਤੋਂ, ਦੂਜੇ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਮਸ਼ਹੂਰ ਸੱਭਿਆਚਾਰਕ ਗਾਇਕ Rajvir Jawanda ਵਾਸਤੇ। ਜਿਹੜਾ ਕੋਈ ਵੀ ਸੁਣਦਾ ਹੈ, ਖਾਸ ਕਰਕੇ ਕੱਲ੍ਹ ਸਪੈਸ਼ਲ ਬੇਨਤੀ ਕੀਤੀ ਗਈ ਪੰਜਾਬ ਦੇ ਸਾਰੇ ਹੀ ਗਾਇਕਾਂ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿ ਸਾਰੀ ਰਾਤ ਹਰਮਨ ਪਿਆਰੇ ਗਾਇਕ Rajvir Jawanda ਲਈ ਅਰਦਾਸ, ਦੁਆ, ਪ੍ਰਾਰਥਨਾ ਜਾਂ ਪ੍ਰੇਅਰ ਕੀਤੀ ਜਾਵੇ। ਪੰਜਾਬੀ ਦਿਲ ਦੇ ਕਮਜ਼ੋਰ ਹੁੰਦੇ ਨੇ, ਪੰਜਾਬੀਆਂ ਦੇ ਦਿਲ ਦੇ ਵਿੱਚ ਹਮਦਰਦੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਸ ਕਿਸੇ ਨੇ ਵੀ ਸੁਣਿਆ, ਉਹਨਾਂ ਨੇ ਵੱਡੇ ਪੱਧਰ ਤੇ ਰਾਤੋਂ ਰਾਤ ਅਰਦਾਸਾਂ ਕੀਤੀਆਂ Rajvir Jawanda ਵਾਸਤੇ। Rajvir Jawanda ਦੀ ਲੋੜ ਪੰਜਾਬੀ, ਪੰਜਾਬੀਅਤ ਅਤੇ ਪੰਜਾਬੀ ਮਾਂ ਬੋਲੀ ਨੂੰ ਹੈ। Rajvir Jawanda ਦੀ ਲੋੜ ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਨੂੰ Rajvir Jawanda ਦੀ ਲੋੜ ਹੈ। ਸਾਡੀ ਅਰਦਾਸ ਹੈ ਕਿ ਜਲਦੀ ਉਹ ਰਿਕਵਰ ਹੋਣ, ਜਲਦੀ ਕੋਈ ਖੁਸ਼ਖਬਰੀ ਆਵੇ। ਮੋਹਾਲੀ ਦੇ ਫੋਰਟਿਸ ਹਸਪੀਟਲ ਤੋਂ ਲਗਾਤਾਰ ਡਾਕਟਰਾਂ ਦੀ ਇੱਕ ਟੀਮ 24 ਘੰਟੇ ਨਿਗਰਾਨੀ ਕਰ ਰਹੀ ਹੈ। ਮਿੰਟ ਮਿੰਟ ਬਾਅਦ Rajvir Jawanda ਦਾ ਜਿਹੜਾ ਹੈ ਸਰੀਰ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਮੋਹਾਲੀ ਫੋਰਟਿਸ ਹਸਪੀਟਲ ਦੇ ਡਾਕਟਰਾਂ ਵੱਲੋਂ ਜਿੰਦ ਜਾਨ ਲਗਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਡਾਕਟਰਾਂ ਨੂੰ ਕਿਹਾ ਹੈ ਕਿ ਪੈਸੇ ਧੇਲੇ ਦੀ ਕੋਈ ਦਿੱਕਤ ਨਹੀਂ, Rajvir Jawanda ਦੀ ਬਾਈ ਹੁੱਕ ਬਾਈ ਕਰੁੱਕ ਜਾਨ ਬਚਾਈ ਜਾਵੇ। ਲੋੜ ਹੈ ਅੱਜ ਪੰਜਾਬੀਆਂ ਨੂੰ ਫਿਰ ਦੁਬਾਰਾ ਅਰਦਾਸ ਕਰਨ ਦੀ, ਕਿਉਂਕਿ ਜਿਹੜੀ ਸਥਿਤੀ ਦੇ ਵਿੱਚੋਂ Rajvir Jawanda ਗੁਜ਼ਰ ਰਹੇ ਨੇ, ਕਿਉਂਕਿ ਉਹ ਆਪਣੀ ਜ਼ਿੰਦਗੀ ਦੀ ਲੜਾਈ, ਜਿਹੜੀ ਜੰਗ ਹੈ, ਉਹ ਮੌਤ ਦੇ ਨਾਲ ਲੜ ਰਹੇ ਨੇ। ਨਮ ਨੇ। Rajvir Jawanda ਨੂੰ ਕੀ ਪਤਾ ਹੋਵੇਗਾ ਕਿ ਪੂਰਾ ਪੰਜਾਬ ਮੇਰੇ ਲਈ, ਚਾਹੇ ਉਹ ਗੁਰਦੁਆਰਾ ਹੈ, ਚਾਹੇ ਉਹ ਮਸਜਿਦ ਹੈ, ਚਾਹੇ ਮੰਦਿਰ ਹੈ, ਚਾਹੇ ਚਰਚ ਹੈ, ਕਿਉਂਕਿ Rajvir Jawanda ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ। ਉਹ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਸ਼ਾਇਦ ਉਹਨੂੰ ਇਸ ਗੱਲ ਦਾ ਪਤਾ ਹੁੰਦਾ ਤੇ ਉਹ ਕਿੰਨਾ ਖੁਸ਼ ਹੋਣਾ ਸੀ ਕਿ ਅੱਜ ਦੇਖੋ ਪੂਰਾ ਪੰਜਾਬ ਮੇਰੇ ਵਾਸਤੇ ਅਰਦਾਸਾਂ ਕਰ ਰਿਹਾ ਹੈ, ਚਾਹੇ ਉਹ ਪੰਜਾਬ ਹੋਵੇ ਲਹਿੰਦਾ ਤੇ ਚਾਹੇ ਪੰਜਾਬ ਹੋਵੇ ਚੜ੍ਹਦਾ ਤੇ ਚਾਹੇ ਪੰਜਾਬੀ ਹੋਣ ਦੁਨੀਆ ਭਰ ਦੇ। ਅੱਜ ਉਹਨੇ ਬੜਾ ਖੁਸ਼ ਹੋਣਾ ਸੀ ਜਦੋਂ ਉਹ ਆਪਣੇ ਬੈੱਡ ਤੋਂ ਉੱਠਣਗੇ, ਜਦੋਂ ਉਹ ਫਿਰ ਦੁਬਾਰਾ ਗੀਤ, ਫਿਰ ਦੁਬਾਰਾ ਸਟੇਜਾਂ ਲਗਾਉਣਗੇ ਤੇ ਉਹ ਜ਼ਰੂਰ ਪੰਜਾਬ ਦੇ ਲੋਕਾਂ ਦੀ ਪ੍ਰਸ਼ੰਸਾ ਕਰਿਆ ਕਰਨਗੇ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਨਗੇ ਕਿ ਤੁਹਾਡੀਆਂ ਅਰਦਾਸਾਂ ਨੇ ਮੈਨੂੰ ਬਚਾ ਦਿੱਤਾ ਹੈ, ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਪ੍ਰਾਰਥਨਾਵਾਂ ਨੇ ਮੈਨੂੰ 9 ਬਰ 9 ਕਰ ਦਿੱਤਾ ਹੈ। ਜਿਹੜੀ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਏ ਨੇ। ਫੈਨਸ ਦੇ ਦਿਲ ਦੇ ਵਿੱਚ ਵੀ ਦੁੱਖ ਹੈ, ਫੈਨਸ ਰੋ ਵੀ ਰਹੇ ਨੇ, ਫੈਨਸ ਦੀਆਂ ਥੋੜੀਆਂ ਮੁਸ਼ਕਲਾਂ ਵੀ ਵਧ ਗਈਆਂ ਨੇ। ਦੱਸਿਆ ਜਾ ਰਿਹਾ ਕਿ ਹਸਪਤਾਲ ਨੇ ਕਿਹਾ ਹੈ ਕਿ Rajvir Jawanda ਦੀ ਮਾਨਸਿਕ ਸਥਿਤੀ ਨਾਜ਼ੁਕ ਹੈ ਅਤੇ ਉਹਨਾਂ ਦੀ ਸਿਹਤ ਵਿੱਚ ਕੋਈ ਖਾਸ ਸੁਧਾਰ ਨਹੀਂ ਹੋ ਰਿਹਾ। ਦੂਸਰੇ ਪਾਸੇ ਉਹਨਾਂ ਦੇ ਦਿਮਾਗੀ ਗਤੀਵਿਧੀ ਬਹੁਤ ਘੱਟ ਹੈ। ਦਿਮਾਗ ਦੀ MRI ਵੀ ਕਰ ਚੁੱਕੇ ਨੇ, ਬਦਲਾਵ ਦਿਖਾਈ ਦਿੱਤੇ ਨੇ। ਰੀੜ੍ਹ ਦੀ ਹੱਡੀ, ਗਰਦਨ ਅਤੇ ਪਿੱਠ ਦੇ ਵਿੱਚ ਕਾਫੀ ਡੂੰਘੀਆਂ ਸੱਟਾਂ ਨੇ। ਇਸ ਕਰਕੇ Rajvir Jawanda ਦਾ ਪਤਾ ਨਹੀਂ ਚੱਲ ਰਿਹਾ। ਇੰਜ ਲੱਗ ਰਿਹਾ ਹੈ ਜਿਵੇਂ ਕੋਮਾ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਸਰੀਰ ਦੇ ਵਿੱਚ ਆਕਸੀਜਨ ਪ੍ਰੋਪਰ ਤਰੀਕੇ ਦੇ ਨਾਲ ਜਾ ਨਹੀਂ ਰਹੀ। ਉਹਨਾਂ ਦੇ ਸਰੀਰ ਦਾ ਹਰੇਕ ਅੰਗ ਜਿਹੜਾ ਹੈ ਉਹ ਜਲਦੀ ਜਲਦੀ ਸੁੱਕਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਸਰੀਰ ਨੂੰ ਆਕਸੀਜਨ ਮਿਲੇਗੀ ਤਾਂ ਫਿਰ ਹੀ ਸਰੀਰ ਜਿਹੜਾ ਹੈ ਉਹ ਤੰਦਰੁਸਤ ਹੋਵੇਗਾ, ਸੁਡੌਲ ਹੋਵੇਗਾ, ਬੇਡੌਲ ਹੋਵੇਗਾ। ਸਰੀਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਆਕਸੀਜਨ ਨਹੀਂ ਜਾ ਰਹੀ, ਕਿਉਂਕਿ ਸਿਰ ਦੀ ਹੱਡੀ, ਸਿਰ ਤੇ ਅਤੇ ਰੀੜ੍ਹ ਦੀ ਹੱਡੀ ਤੇ ਡੂੰਘੀਆਂ ਸੱਟਾਂ ਲੱਗੀਆਂ ਨੇ ਐਕਸੀਡੈਂਟ ਦੌਰਾਨ Rajvir Jawanda ਨੂੰ, ਅਤੇ ਇਹ ਲੱਤਾਂ ਨੂੰ, ਹੱਥਾਂ ਨੂੰ ਇਸ ਡੂੰਘੀਆਂ ਸੱਟਾਂ ਨੇ ਕਮਜ਼ੋਰ ਕਰ ਦਿੱਤਾ ਹੈ। ਇੱਕ ਪਾਸੇ ਰੀੜ੍ਹ ਦੀ ਹੱਡੀ ਦੀ ਸੱਟ, ਦੂਜੇ ਪਾਸੇ ਸਿਰ ਦੀ ਸੱਟ, ਦਿਮਾਗ ਦੇ ਵਿੱਚ ਵੀ ਆਕਸੀਜਨ ਨਹੀਂ ਜਾ ਰਹੀ, ਸਰੀਰ ਦੇ ਹੋਰ ਅੰਗਾਂ ਵਿੱਚ ਆਕਸੀਜਨ ਜਾ ਰਹੀ, ਇਸ ਕਰਕੇ ਹੱਥ ਤੇ ਲੱਤਾਂ ਪੂਰੀ ਤਰ੍ਹਾਂ ਕਮਜ਼ੋਰ ਹੋ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਕਾਰਨਾਂ ਕਰਕੇ Rajvir Jawanda ਨੂੰ ਲੰਮਾ ਸਮਾਂ ਵੈਂਟੀਲੇਟਰ ਤੇ ਰੱਖਣਾ ਪਵੇਗਾ। ਲੇਕਿਨ ਉਸ ਮੰਦਭਾਗੇ ਇਹ ਪੰਜਾਬੀ ਗੱਭਰੂ, ਪੰਜਾਬੀ ਗਾਇਕ ਨੂੰ ਕੀ ਪਤਾ ਕਿ ਪੰਜਾਬ ਦੇ ਹਰ ਕੋਨੇ ਵਿੱਚ, ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਵੱਲੋਂ ਤੁਹਾਡੇ ਲਈ ਵੱਡੇ ਪੱਧਰ ਤੇ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਇਹ ਸਮਾਂ ਹੈ ਪੰਜਾਬੀਓ ਦੁਆ ਕਰਨ ਦਾ, ਇਹ ਸਮਾਂ ਹੈ ਪੰਜਾਬੀਓ Rajvir Jawanda ਵਾਸਤੇ ਅਰਦਾਸ ਕਰਨ ਦਾ। ਅਸੀਂ ਇਕੱਲੇ Rajvir Jawanda ਦੀ ਗੱਲ ਨਹੀਂ ਕਰਦੇ, ਇਹ ਸਮਾਂ ਹੈ ਪ੍ਰਾਰਥਨਾ ਕਰਨ ਦਾ। Rajvir Jawanda ਵਰਗੇ ਕਈ ਲੋਕ ਵੈਂਟੀਲੇਟਰ ਤੇ ਨੇ, ਕਈ ਲੋਕਾਂ ਨੂੰ ਇਸ ਤਰ੍ਹਾਂ ਦੇ ਐਕਸੀਡੈਂਟ ਦਾ ਸਾਹਮਣਾ ਕਰਨਾ ਪਿਆ ਅਤੇ ਉਹ ਲਾ ਇਲਾਜ ਨੇ। ਉਹਨਾਂ ਦਾ ਕਿਸੇ ਦਾ ਸਰਕਾਰੀ ਹਸਪਤਾਲ ਦੇ ਵਿੱਚ, ਕਿਸੇ ਦਾ ਕਿਸੇ ਹਸਪਤਾਲ 'ਚ ਇਲਾਜ ਕਰ ਰਿਹਾ ਹੈ। ਸਾਨੂੰ ਉਹਨਾਂ ਸਾਰਿਆਂ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ ਚੀਜ਼ਾਂ ਤੋਂ ਰੱਬ ਜਿਹੜਾ ਹੈ ਬਚਾ ਕੇ ਰੱਖੇ। ਧੰਨਵਾਦ।